ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ Hazu cadre channel ਵਿੱਚ। I hope ਘਰ ਵਿੱਚ ਸਾਰੇ ਤੁਸੀਂ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੋਈ ਵੀ ਪੋਸਟ ਨਾਲ ਰਿਲੇਟਡ ਅਪਡੇਟ ਹੁੰਦਾ ਹੈ ਤੇ ਆਪਣੇ ਚੈਨਲ ਤੇ ਜ਼ਰੂਰ ਮਿਲਦਾ ਹੈ, ਠੀਕ ਹੈ ਨਾ? ਤੇ ਇੱਕ ਆਪਣੇ ਚੈਨਲ ਤੇ ਹੋਰ ਕੀ ਮਿਲਦੀ ਹੈ? ਸਟੱਡੀ ਨਾਲ ਰਿਲੇਟਡ ਕੋਈ ਵੀ ਨੋਟੀਫਿਕੇਸ਼ਨ, ਟੀਚਿੰਗ ਨੋਟੀਫਿਕੇਸ਼ਨ, ਠੀਕ ਹੈ ਨਾ ਜੀ? ਤੇ ਇੱਕ ਆਪਣੇ ਚੈਨਲ ਤੇ ਇੱਕ ਚੀਜ਼ ਹੋਰ ਮਿਲਦੀ ਹੈ। ਉਹ ਕੀ ਮਿਲਦੀ ਹੈ? ਜਿਹੜੇ ਬੰਦੇ ਨੇ ਪੰਜਾਬੀ ਨਾਲ ਰਿਲੇਟਡ ਕੋਈ ਵੀ ਤਿਆਰੀ ਕਰਨੀ ਹੋਵੇ, ਜਿਹਦੇ ਵਿੱਚ P S TET, C TET, NET, Punjabi master cadre, U G C NET, anything, ਕੋਈ ਵੀ ਜਿਹਨੇ ਪੰਜਾਬੀ ਨਾਲ ਰਿਲੇਟਡ ਕੋਈ ਤਿਆਰੀ ਕਰਨੀ ਹੋਵੇ, ਉਹ ਫੁੱਲ ਆਪਣੇ ਇੱਥੇ ਚੈਨਲ ਤੇ ਮਿਲਦੀ ਹੈ। ਇੱਥੇ ਪਲੇਲਿਸਟ ਵਗੈਰਾ ਪ੍ਰੋਪਰ ਬਣੀ ਹੋਈ ਹੈ। ਤੁਸੀਂ ਜਾ ਕੇ ਇੱਕ ਵਾਰੀ ਮੇਰੇ ਕਹਿਣ ਤੇ ਵਿਜ਼ਿਟ ਕਰ ਸਕਦੇ ਹੋ। ਹੁਣ ਜਿਵੇਂ ਤੁਸੀਂ ਥੰਬਨੇਲ ਤੁਸੀਂ ਦੇਖ ਰਹੇ ਹੋ ਕਿ ਆਪਾਂ ਗੱਲ ਕਾਹਦੀ ਕਰਨੀ ਹੈ। ਹੁਣ ਆਪਾਂ ਗੱਲ ਕਰਨੀ ਹੈ ਐਸਜੀਪੀਸੀ ਅਧੀਨ ਭਰਤੀ। ਇੱਕ ਐਸਜੀਪੀਸੀ ਕਾਲਜ ਦੇ ਵਿੱਚ ਵੀ ਭਰਤੀ ਹੈ, ਉਹ ਵੀ ਅਪਡੇਟ ਪਾ ਰੱਖਿਆ ਚੈਨਲ ਤੇ ਸੀ, ਤੁਸੀਂ ਉਹ ਵੀ ਜਾ ਕੇ ਦੇਖੋ ਕਿਹੜੇ ਕਾਲਜ ਵਿੱਚ ਭਰਤੀ ਆਈ ਹੈ। ਤੇ ਸੈਕੰਡ ਐਸਜੀਪੀਸੀ ਵਿੱਚ ਹੋਰ ਪੋਸਟਾਂ ਆਈਆਂ ਨੇ। ਹੁਣੇ ਹੁਣੇ ਆਇਆ ਨਿਊ ਅਪਡੇਟ, ਵੱਖ-ਵੱਖ ਵਿਭਾਗਾਂ ਵਿੱਚ ਪੋਸਟਾਂ, ਨੋਟੀਫਿਕੇਸ਼ਨ ਜਾਰੀ। ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ ਹੁਣੇ ਹੁਣੇ ਕਿ ਪੋਸਟਾਂ ਵੀ ਆਈਆਂ ਨੇ। ਤੇ ਇਸ ਤੋਂ ਇਲਾਵਾ ਇੱਕ ਪੋਸਟ ਹੋਰ ਵੀ ਆਈਆਂ ਨੇ ਜੋ ਕਿ ਕਾਲਜਾਂ ਵਿੱਚ ਨੇ, ਉਹ ਵੀ ਅਸੀਂ ਸਾਰੀਆਂ ਇੱਥੇ ਪਾ ਰੱਖੀਆਂ ਨੇ, ਜੋ ਕਿ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ। ਆਹ ਦੇਖੋ ਜੀ, ਤੇ ਕਾਲਜਾਂ ਵਿੱਚ ਵੀ ਪੋਸਟਾਂ ਆ ਰਹੀਆਂ ਨੇ, ਜਿਹੜੇ ਕਿਸੇ ਨੋਟੀਫਿਕੇਸ਼ਨ ਪ੍ਰੋਪਰ ਪਾ ਰੱਖਿਆ ਉਹ ਤੁਸੀਂ ਸਾਡੀ ਵੀਡੀਓ ਜ਼ਿਆਦਾ ਸਾਢੇ ਤਿੰਨ ਸੌ ਵੈਕੈਂਸੀ, ਤੁਸੀਂ ਉਹ ਵੀ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ ਨਾ ਜੀ? ਐਸਜੀਪੀਸੀ ਕਾਲਜਾਂ ਵਿੱਚ ਆਈ ਨੇ, ਕਿੱਥੇ ਕਿੱਥੇ ਨੇ? ਬਠਿੰਡਾ, ਸ੍ਰੀ ਰੂਪ ਆਪਣੇ ਐਸਬੀਐਸ ਨਗਰ, ਗੁਰਦਾਸਪੁਰ, ਮੁਕਤਸਰ ਸਾਹਿਬ, ਸਭ ਪੋਸਟ ਇਹ ਵੀ ਅਸੀਂ ਪਾਰਕ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਆਉਂਦੇ ਆਪਾਂ ਮੇਨ ਗੱਲ ਤੇ। ਕਾਹਦੀਆਂ ਪੋਸਟਾਂ ਆਈਆਂ ਨੇ? ਫਾਇਰਮੈਨ ਦੀ ਪੋਸਟ ਆਈਆਂ ਨੇ। ਕਿੰਨੀਆਂ ਪੋਸਟ ਆਈਆਂ? ਛੇ। ਡਿਪਲੋਮਾ ਮਕੈਨੀਕਲ ਦਾ, ਜੋ ਕਿ ਤਿੰਨ ਸਾਲਾਂ ਦਾ ਡਿਪਲੋਮਾ, ਉਹ ਮੰਗਿਆ ਹੈਗਾ। ਤੇ ਐਕਸਪੀਰੀਅੰਸ ਕਿੰਨਾ ਮੰਗਿਆ ਇਹਨਾਂ ਨੇ? ਘੱਟੋ ਘੱਟ ਪੰਜ ਸਾਲ ਦਾ ਐਕਸਪੀਰੀਅੰਸ ਹੋਵੇ। ਗੱਲ ਸੁਣ ਲਓ ਮੇਰੇ ਭਰਾਵੋ ਜਾਂ ਭੈਣੋ, ਐਕਸਪੀਰੀਅੰਸ ਵਾਲਿਆਂ ਨੂੰ ਹੀ ਇਹ ਪਹਿਲ ਦੇਣਗੇ, ਦੂਜੇ ਨੂੰ ਪਹਿਲ ਨਹੀਂ ਦੇਣੀ। ਇਹ ਗੱਲ ਅੱਜ ਹੀ ਤੁਸੀਂ ਸੁਣ ਲਓ। Hot water system operator post ਆਈਆਂ ਨੇ ਪੰਜ। ਡਿਪਲੋਮਾ ਚਾਹੀਦਾ ਇਹਨਾਂ ਨੂੰ ਮਕੈਨੀਕਲ ਜਾਂ ਇਲੈਕਟ੍ਰੀਕਲ ਦਾ ਤਿੰਨ ਸਾਲਾਂ ਦਾ ਡਿਪਲੋਮਾ ਹੋਵੇ ਵਾਟਰ ਤੇ ਆਈਟੀਆਈ, ਜੇ ਉਹਦੀ ਆਈਟੀਆਈ ਕੀਤੀ ਉਹਦੇ ਨਾਲ ਪੰਜ ਸਾਲ ਦਾ ਐਕਸਪੀਰੀਅੰਸ ਮੰਗ ਰਹੇ ਨੇ। ਸੌਰੀ, ਇੱਥੇ ਵੀ ਕਿਆ ਦੱਸਣਾ ਭੁੱਲ ਗਿਆ ਮੈਂ, IT ਨਾਲ ਪੰਜ ਸਾਲ ਦਾ ਐਕਸਪੀਰੀਅੰਸ ਮੰਗ ਰਹੇ ਨੇ। ਬਾ ਇੱਥੇ ਵੀ ਪੰਜ ਇੱਥੇ ਵੀ IT ਨਾਲ ਪੰਜ ਸਾਲ ਐਕਸਪੀਰੀਅੰਸ ਮੰਗਿਆ ਬ੍ਰਦਰ ਇਹਨਾਂ ਨੇ। ਵਾਟਰ ਟਰੀਟਮੈਂਟ ਪਲਾਂਟ ਆਪਰੇਟਰ, ਇੱਥੇ ਪੰਜ ਪੋਸਟਾਂ ਆਈਆਂ ਨੇ। ਡਿਪਲੋਮਾ ਤਿੰਨ ਸਾਲ ਦਾ, ਵਾਟਰ ਟਰੀਟਮੈਂਟ ਪਲਾਂਟ ਆਪਰੇਟਰ ਵਜੋਂ ਤਜਰਬਾ ਹੋਵੇ ਜਾਂ IT ਦੇ ਨਾਲ ਘੱਟੋ ਘੱਟ ਪੰਜ ਸਾਲ ਦਾ ਐਕਸਪੀਰੀਅੰਸ ਹੋਵੇ। ਕਿਚਨ ਇਕਵਿਪਮੈਂਟ ਦੀਆਂ ਪੋਸਟਾਂ, ਮਕੈਨਿਕ ਦੀਆਂ ਪੋਸਟਾਂ ਨੇ, ਚਾਰ ਪੋਸਟਾਂ ਨੇ ਜੀ। IT mechanical welder ਦੇ ਨਾਲ ਪੰਜ ਸਾਲ ਦੀ ਰਸੋਈ ਦੇ ਉਪਕਰਨਾਂ ਦੀ ਨੌਲੇਜ, ਰਸੋਈ ਦੇ ਜਿਹੜੇ ਕੰਮ ਕੁਮ ਚੱਲਦਾ, ਰੋਟੀ ਪਾਣੀ, ਚਿਮਟਾ ਵੇਲਣਾ, ਕੁਛ ਵੀ ਹੈ, ਠੀਕ ਹੈ ਨਾ ਜੀ? ਇਹ ਸਭ ਚੀਜ਼ ਦੀ ਨੌਲੇਜ ਹੋਣੀ ਬੰਦੇ ਨੂੰ ਜ਼ਰੂਰੀ ਹੈ। ਸਹਾਇਕ ਰਿਸਰਚਰ ਸਕਾਲਰ, ਇਹ ਟੀਚਰ ਦੀ ਪੋਸਟ ਹੈ, ਅੰਗਰੇਜ਼ੀ ਦੀ ਪੋਸਟ ਹੈ, ਜੋ ਕਿ ਇੱਕ ਪੋਸਟ ਹੈ। ਇਹਦੇ ਵਿੱਚ ਐਮਏ ਇੰਗਲਿਸ਼ ਦੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਕੀਤੀ ਹੋਣੀ ਜ਼ਰੂਰੀ ਹੈ, ਠੀਕ ਹੈ ਜੀ? ਉਸ ਤੋਂ ਸਹਾਇਕ ਰਿਸਰਚਰ ਸਕਾਲਰ ਉਰਦੂ ਜਾਂ ਫਾਰਸੀ ਵੀ ਟੀਚਰ ਦੀਆਂ ਪੋਸਟਾਂ ਨੇ, ਇੱਕ ਪੋਸਟ ਹੈ। ਇਹਨਾਂ ਨੇ ਇੱਥੇ ਕਿਹਾ ਉਰਦੂ ਜਾਂ ਫਾਰਸੀ ਦਾ ਕੋਈ ਡਿਪਲੋਮਾ ਡਿਗਰੀ ਹੋਣੀ ਬੰਦੇ ਕੋਲ ਜ਼ਰੂਰੀ ਹੈ। ਕਾਹਦੀਆਂ ਪੋਸਟਾਂ ਨੇ ਜੀ? ਉਰਦੂ ਜਾਂ ਫਾਰਸੀ ਦੀਆਂ।
ਅਸਾਮੀ ਨੰਬਰ ਇੱਕ ਤੋਂ ਚਾਰ ਤੱਕ ਜਿਹੜੇ ਨੇ ਲਿਖਿਆ ਹੈਗਾ, ਲੰਗਰ ਸ੍ਰੀ ਗੁਰੂ ਰਾਮਦਾਸ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਅੰਮ੍ਰਿਤਸਰ ਵਿਖੇ ਲੋੜ ਹੈ। ਕਿੱਥੇ ਲੋੜ ਹੈ? ਸ੍ਰੀ ਅੰਮ੍ਰਿਤਸਰ ਸਾਹਿਬ ਸਾਹਿਬ ਵਿਖੇ ਇੱਕ ਤੇ ਚਾਰ, ਇਹਨਾਂ ਨੇ ਬਕਾਇਦਾ ਮੈਂਸ਼ਨ ਕੀਤਾ ਹੋਇਆ। ਪੰਜ ਅਤੇ ਛੇ, ਹੋਰ ਕਿਹੜੀ ਗੱਲ ਆ ਗਈ ਇਹਨਾਂ ਨੇ? ਪੰਜ ਤੇ ਛੇ, ਪੰਜ ਸਿੱਖ ਸਿੱਖ ਇਤਿਹਾਸ ਰਿਸਰਚ ਬੋਰਡ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਮ੍ਰਿਤਸਰ ਵਿਖੇ ਇਹਦੀ ਲੋੜ ਹੈ। ਭਰਤੀ ਜਿਹੜੀ ਹੈਗੀ ਕੰਟਰੈਕਟ ਸੌਰੀ ਕੰਟਰੈਕਟ ਬੇਸ ਹੋਣੀ ਪੂਰੀ, ਜਿਹੜੀ ਭਰਤੀ ਸਾਰੀ ਕੰਟਰੈਕਟ ਬੇਸ ਹੋ ਗਈ ਬ੍ਰਦਰ ਇਹ, ਠੀਕ ਹੈ ਨਾ? ਸਿੱਧਾ ਪਹਿਲੇ ਹੀ ਮੈਂਸ਼ਨ ਕਰਤਾ ਕਿ ਕੱਲ੍ਹ ਨੂੰ ਕਰੋਨਾ ਪਏ। ਨੰਬਰ ਦੋ, ਚਾਹਵਾਨ ਉਮੀਦਵਾਰ ਪ੍ਰਬੰਧਕ ਅੰਮ੍ਰਿਤਧਾਰੀ ਹੋਵੇਗਾ। ਜਿਹੜਾ ਕੋਈ ਵੀ ਚਾਹਵਾਨ ਉਮੀਦਵਾਰ ਹੈ, ਅੰਮ੍ਰਿਤਧਾਰੀ ਨੂੰ ਹੀ ਪਹਿਲ ਦੇਣਗੇ, ਦੂਜਾ ਬੱਚੇ ਨੂੰ ਪਹਿਲ ਨਹੀਂ ਦਿੰਦੇ। ਆਪਣੀ ਮੰਗੀ ਦਰਖਾਸਤ ਨਾਲ ਉਪਰੋਕਤ ਅਨੁਸਾਰ ਲੋੜੀਂਦਾ ਵਿੱਦਿਅਕ ਯੋਗਤਾ ਸਰਟੀਫਿਕੇਟ, ਜਿਹੜੇ ਸਰਟੀਫਿਕੇਟ ਲੈ ਕੇ ਆਉਣੇ ਤੁਸੀਂ ਤੇ ਫੋਟੋਆਂ ਲੈ ਕੇ ਆਉਣੀਆਂ ਨੇ, ਕਾਪੀਆਂ ਲੈ ਕੇ ਆਉਣੀਆਂ ਨੇ, ਉਹ ਤੁਹਾਡੇ ਹੈਂਡ ਆਪਾਂ ਕਹਿੰਦੇ ਸੈਲਫ ਅਟੈਸਟਡ, ਸੈਲਫ ਅਟੈਸਟਡ ਹੋਣੀਆਂ ਜ਼ਰੂਰੀ ਨੇ। ਸੰਬੰਧਿਤ ਖੇਤਰ ਵਿੱਚ ਕੰਮ ਦਾ ਤੇ ਤਜਰਬਾ ਸਰਟੀਫਿਕੇਟ ਵੀ ਨਾਲ ਲੱਗਿਆ ਹੋਣਾ ਜ਼ਰੂਰੀ ਆ। ਜਿਹੜਾ ਉਹਨੇ ਅੰਮ੍ਰਿਤਪਾਨ ਛਕਿਆ ਵਾ, ਉਹਦਾ ਵੀ ਸਰਟੀਫਿਕੇਟ ਨਾਲ ਹੋਣਾ ਜ਼ਰੂਰੀ ਆ। ਆਪਣੇ ਕਾਗਜ਼ ਮੁਕੰਮਲ ਕਰਵਾ ਕੇ ਮਿਤੀ ਮਿਤੀ ਕਿੰਨੀ ਹੈ ਜੀ? ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਤਕਨੀਕ ਨਮਨੀਕ੍ਰਿਤ ਹਸਤਾਖਰ ਆਪਣੇ ਆਪਣਾ ਕੀ ਕਹਿੰਦੇ ਸੈਲਫ ਅਟੈਸਟਡ ਕਰਕੇ ਫੋਟੋਆਂ ਉਕਤ ਦਿੱਤੇ ਸ਼ਰਤਾਂ ਅਨੁਸਾਰ ਅਧੂਰੇ ਕਾਗਜ਼ ਤਰੁੱਟੀ ਵਾਲੇ ਦਰਖਾਸਤ ਨੂੰ, ਜਿਹੜੇ ਕਾਗਜ਼ ਪੂਰੇ ਉੱਪਰ ਨਹੀਂ ਹੈਗੇ, ਉਹਨਾਂ ਨੂੰ ਮਾਨਤਾ ਪ੍ਰਾਪਤ ਨਹੀਂ। ਇੰਟਰਵਿਊ ਦੇ ਸਮੇਂ ਤੱਕ ਨਿਯਮਨ ਹਸਤਾਖਰ ਆਪਦੇ ਕੋਲੇ ਰੱਖੋ ਤੇ ਇਹਨਾਂ ਨੇ ਜਿਹੜੇ ਦੱਸਿਆ ਆਪਣੀ ਵੈਬਸਾਈਟ ਹੈ ਇਹਨਾਂ ਦੀ, ਠੀਕ ਹੈ, ਉਹਦੇ ਉੱਤੇ ਹੀ ਸਾਰਾ ਕੁਝ ਅਪਡੇਟ ਪਾ ਦੇਣਗੇ। ਇਹਨਾਂ ਦੀ ਵੈਬਸਾਈਟ ਦੇ ਉੱਤੇ ਸਾਰਾ ਅਪਡੇਟ ਪਾ ਦੇਣਗੇ, ਠੀਕ ਹੈ ਨਾ ਜੀ? ਇਸ ਕਰਕੇ ਤੁਸੀਂ ਸਾਰਿਆਂ ਨੇ ਧਿਆਨ ਰੱਖਣਾ ਹੈਗਾ, ਠੀਕ ਹੈ। ਪੋਸਟਾਂ ਕਦੋਂ ਵੀ ਪਾ ਸਕਦੇ ਨੇ। ਇਹਨਾਂ ਨੇ ਪਾਉਣੀਆਂ ਕਿੱਥੇ ਹੈ ਜੀ? ਆਪਦੀ ਵੈਬਸਾਈਟ ਤੇ। ਇਹਨੇ ਵੈਬਸਾਈਟ ਤੁਹਾਨੂੰ ਦੱਸ ਦਿੰਦੇ ਆ, ਮੈਂ ਤਾਂ ਵੈਬਸਾਈਟ ਤੇ ਮੈਂਸ਼ਨ ਕੀਤੀ, ਦੂਜਾ ਨੋਟੀਫਿਕੇਸ਼ਨ ਦਿਖਾਉਣਾ ਜਿਹੜਾ ਟੀਚਰ ਨਾਲ ਰਿਲੇਟਡ ਨੋਟੀਫਿਕੇਸ਼ਨ ਆਇਆ ਹੈਗਾ, ਉਹ ਤੇ ਵੈਬਸਾਈਟ ਮੈਂਸ਼ਨ ਕੀਤੀ ਹੋਈ ਹੈ ਇਹਨਾਂ ਨੇ, ਤਾਂ ਕਰਕੇ ਦਿਖਾ ਰਿਹਾ। ਡਬਲਯੂ ਡਬਲਯੂ ਡੋਟ ਆ ਇਹਨਾਂ ਦੀ ਵੈਬਸਾਈਟ ਹੈ W W dot D E S G P C dot O R G, ਇਹ ਇਹਨਾਂ ਦੀ ਵੈਬਸਾਈਟ ਹੈ। ਜਿਹੜੇ ਟੀਚਰ ਨਾਲ ਰਿਲੇਟਡ ਆ, ਦੇਖੋ ਜੀ, ਇਹਨਾਂ ਰਿਲੇਟਡ ਨੋਟੀਫਿਕੇਸ਼ਨ ਦਿਖਾ ਦਿੰਦਾ, ਟੀਚਰ ਨਾਲ ਰਿਲੇਟਡ ਹੈ ਤੇ ਇਹ ਵੀ ਆਪਣੇ ਚੈਨਲ ਤੇ ਜੋ ਕਿ ਪਾ ਰੱਖਿਆ ਹੈਗਾ, ਤੁਸੀਂ ਜਾ ਕੇ ਵੀਡੀਓ ਜ਼ਰੂਰ ਦੇਖ ਸਕਦੇ ਹੋ। ਇਹ ਪੋਸਟਾਂ ਫੁੱਲ ਆ ਰਹੀਆਂ ਨੇ, ਇਹ ਤੁਸੀਂ ਆਪਣੇ ਆਪਣੇ ਚੈਨਲ ਤੇ ਪਾਈ ਹੋਈ ਵੀਡੀਓ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਇਸੇ ਤਰ੍ਹਾਂ ਦੇ ਕੋਈ ਵੀ ਨੋਟਿਸ ਆਪਣੇ ਟੀਚਰ ਨਾਲ ਰਿਲੇਟਡ ਪਾਉਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। Thank you, ਮਿਲਦੇ ਆਂ ਅਗਲੀ ਵੀਡੀਓ ਦੇ ਨਾਲ। ਬਸ ਕਿਰਪਾ ਕਰਕੇ ਸਾਡੇ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ, ਠੀਕ ਹੈ ਨਾ? ਇਹਦੇ ਨਾਲ ਸਾਨੂੰ ਵੀ ਹੌਸਲਾ ਮਿਲਦਾ ਹੈਗਾ। Thank you.